ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬੇਟ ਏਰੀਏ ਦੇ ਸੰਗਤ ਦਾ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਦਿਨ ਦੇ ਵਿੱਚ ਬਹੁਤ ਮਿਹਨਤ ਕੀਤੀ, ਪਰ ਹੁਣ ਚਾਰ ਵਜੇ ਦਾ ਸਮਾਂ ਹੈ, ਪੰਜ ਤਰੀਕ ਹੈ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਫਸਿਆ ਬੰਨ ਦੇ ਉੱਤੇ ਜਿਹੜਾ ਆਪਾਂ ਆਰਜੀ ਬੰਨ ਬੰਨਿਆ ਸੀ, ਉਹ ਆਰਜੀ ਬੰਨ ਨੂੰ ਇਸ ਟਾਈਮ ਢਾਹ ਲੱਗੀ ਹੋਈ ਹੈ। ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਬੰਨ ਤੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਜਿਹੜਾ ਆਰਜੀ ਬੰਨ ਪਹਿਲਾਂ ਬੰਨਿਆ ਸੀ ਤਿੰਨ ਦਿਨ ਪਹਿਲਾਂ, ਉਹ ਹੜ ਗਿਆ ਸੀ। ਜਿਹੜਾ ਅੱਜ ਸਾਰੀ ਰਾਤ ਸੰਗਤ ਨੇ ਲੱਗ ਕੇ ਬੰਨਿਆ, ਹੁਣ ਜਿਹੜੀ ਪਾਣੀ ਦੀ ਢਾਹ ਆ ਉਹਦੇ ਨਜ਼ਦੀਕ ਆ। ਇੱਥੇ ਸੇਵਾਦਾਰ ਸਿਰਫ ਤੀਹ ਤੋਂ ਪੈਂਤੀ ਬੰਦੇ ਨੇ, ਘੱਟੋ ਘੱਟ ਪੰਜ ਛੇ ਸੌ ਬੰਦਾ ਚਾਹੀਦਾ, ਤਾਂ ਹੀ ਇਹ ਜਿਹੜਾ ਪਾਣੀ ਦੀ ਘੁੰਮਣ ਘੇਰੀ ਨੂੰ ਰੋਕਿਆ ਜਾ ਸਕਦਾ। ਸਾਰੇ ਹੀ ਬੇਟ ਏਰੀਏ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਤੋਂ ਵੱਡਾ ਕੋਈ ਨੁਕਸਾਨ ਅਗਰ ਹੋ ਜਾਏ, ਉਹ ਨੁਕਸਾਨ ਨੂੰ ਫਸਲਾਂ ਦਾ ਜਾਨੀ ਮਾਲੀ ਨੁਕਸਾਨ ਤੋਂ ਬਚਾਓ ਕਰਨ ਵਾਸਤੇ ਸਵੇਰ ਦਾ ਚਾਰ ਵਜੇ ਦਾ ਟਾਈਮ ਆ, ਜਲਦੀ ਤੋਂ ਜਲਦੀ ਬੰਨ ਫਸਿਆ ਬੰਨ ਦੇ ਉੱਪਰ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।